ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਆਪਣੇ ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਹੋਰ ਵਸਤਾਂ ਇਹ ਸੋਚ ਕੇ ਕਿਸੇ ਮੰਗਣ ਵਾਲੇ ਜਾਂ ਕਿਸੇ ਜਾਨਵਰ ਨੂੰ ਆਪਣੀ ਰੋਟੀ 'ਚੋਂ ਰੋਟੀ ਨਹੀਂ ਦਿੰਦੇ ਕਿ ਜੇ ਮੈਂ ਦੂਜੇ ਨੂੰ ਕਿਸੇ ਨੂੰ ਰੋਟੀ 'ਚੋਂ ਦੇਤੀ ਤਾਂ ਮੇਰੇ ਖੁਦ ਕੋਲ ਇਹ ਚੀਜ਼ ਘਟ ਜੂਗੀ, ਤਾਂ ਮੈਂ ਕੀ ਕਰੂੰਗਾ, ਮੈਂ ਤਾਂ ਭੁੱਖਾ ਹੀ ਮਰ ਜੂੰਗਾ। ਮਤਲਬ ਕਿ ਵੰਡ ਕੇ ਚੀਜ਼ ਨਹੀਂ ਖਾਂਦੇ, ਆਪਦੇ ਆਪ ਨੂੰ ਖਾ ਖਾ ਕੇ ਚੀਜ਼ ਆਪ ਨੂੰ ਖੁਦ ਨੂੰ ਤਾਂ ਬਿਮਾਰੀ ਲਾ ਲੈਣਗੇ, ਪਰ ਆਪਦੀ ਚੀਜ਼ ਚੋਂ ਕਿਸੇ ਦੂਜੇ ਨੂੰ ਨਹੀਂ ਦੇਣੀ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਦੋ ਕਿਸਾਨ ਹੁੰਦੇ ਨੇ ਜਿਹੜੇ ਕਿ ਆਪਣੇ ਖੇਤਾਂ ਦੇ ਵਿੱਚ ਦੱਬ ਕੇ ਕੰਮ ਕਰਦੇ ਨੇ, ਰੱਜ ਕੇ ਖਾਂਦੇ ਨੇ ਤੇ ਦੋਨਾਂ ਦੇ ਵਿੱਚ ਬੜੀ ਵਧੀਆ ਮਿਹਨਤ ਕਰਦੇ ਨੇ। ਹੁਣ ਦੋਨਾਂ ਦੇ ਵਿੱਚੋਂ ਜਿਹੜਾ ਇੱਕ ਵਿਅਕਤੀ ਹੁੰਦਾ ਉਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਰੋਂਦਾ ਹੀ ਰਹਿੰਦਾ ਕਿ ਪ੍ਰਮਾਤਮਾ ਤੂੰ ਮੈਨੂੰ ਆਹ ਨਹੀਂ ਦਿੱਤਾ, ਤੂੰ ਮੈਨੂੰ ਉਹ ਨਹੀਂ ਦਿੱਤਾ। ਮਤਲਬ ਕਿ ਉਹਨੂੰ ਸਬਰ ਹੀ ਨਹੀਂ ਹੁੰਦਾ ਆਪਣੀ ਚੀਜ਼ਾਂ ਦੇ ਨਾਲ। ਜਿਹੜੀ ਕਿ ਚੀਜ਼ ਉਹਨੂੰ ਮਿਲਦੀ ਪ੍ਰਮਾਤਮਾ ਨੂੰ ਉਦੋਂ ਅੱਗੇ ਹੋਰ ਪ੍ਰਮਾਤਮਾ ਨੂੰ ਹੀ ਕੋਸਦਾ ਰਹਿੰਦਾ ਕਿ ਮੇਰੇ ਕੋਲ ਆਹ ਹੈ ਨਹੀਂ, ਮੇਰੇ ਕੋਲ ਉਹ ਹੈ ਨਹੀਂ, ਪ੍ਰਮਾਤਮਾ ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ, ਮੈਨੂੰ ਤਾਂ ਆਹ ਚੀਜ਼ ਚਾਹੀਦੀ ਸੀ, ਉਹ ਚਾਹੀਦਾ ਸੀ। ਹੁਣ ਜਿਹੜਾ ਦੂਜਾ ਵਿਅਕਤੀ ਹੁੰਦਾ ਉਹ ਬੜਾ ਵਧੀਆ ਹੁੰਦਾ, ਉਹ ਥੋੜੀ ਚੀਜ਼ ਦੇ ਵਿੱਚ ਵੀ ਸਬਰ ਕਰਦਾ, ਉਹ ਪਰਮਾਤਮਾ ਦਾ ਸ਼ੁਕਰ ਕਰਦਾ ਰਹਿੰਦਾ ਕਿ ਪਰਮਾਤਮਾ ਤੂੰ ਮੈਨੂੰ ਬਹੁਤ ਵਧੀਆ ਪਰਿਵਾਰ ਦਿੱਤਾ, ਬਿਮਾਰੀ ਤੋਂ ਮੈਨੂੰ ਬਚਾ ਕੇ ਰੱਖਿਆ, ਮੇਰੇ ਘਰ-ਬਾਰ ਬਹੁਤ ਵਧੀਆ, ਮੈਨੂੰ ਰੋਟ ਰੱਜ ਕੇ ਰੋਟੀ ਖਾਨਾ, ਮੈਂ ਹਰ ਸਮੇਂ ਪਰਮਾਤਮਾ ਦਾ ਸ਼ੁਕਰ ਕਰਦਾ ਰਹਿੰਦਾ। ਹੁਣ ਦੋਨੇ ਜਣਿਆਂ ਦੀ ਸਮੇਂ ਦੇ ਅਨੁਸਾਰ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਜਦੋਂ ਦੋਵੇਂ ਜਣੇ ਪਰਮਾਤਮਾ ਦੇ ਕੋਲ ਜਾਂਦੇ ਆ ਤਾਂ ਪਰਮਾਤਮਾ ਦੋਨਾਂ ਨੂੰ ਪੁੱਛਦਾ ਕਿ ਹਾਂ ਵੀ ਤੈਨੂੰ ਕੀ ਚਾਹੀਦਾ। ਹੁਣ ਜਿਹੜਾ ਪਹਿਲਾ ਵਿਅਕਤੀ ਹੁੰਦਾ ਜਿਹੜਾ ਕਿ ਹਰ ਸਮੇਂ ਪਰਮਾਤਮਾ ਨੂੰ ਕੋਸੀ ਜਾਂਦਾ ਰਹਿੰਦਾ ਕਿ ਪਰਮਾਤਮਾ ਤੂੰ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਉਹ ਪਰਮਾਤਮਾ ਨੂੰ ਕਹਿੰਦਾ ਕਿ ਪਰਮਾਤਮਾ ਜੀ ਤੁਸੀਂ ਮੈਨੂੰ ਕਿਹੋ ਜਿਹੀ ਜ਼ਿੰਦਗੀ ਦਿੱਤੀ ਸੀ, ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ, ਮੈਂ ਤਾਂ ਹਰ ਸਮੇਂ ਮੇਰੇ ਕੋਲ ਕਦੇ ਕਿਸੇ ਚੀਜ਼ ਦੀ ਲੋੜ ਰਹਿੰਦੀ ਸੀ, ਮਤਲਬ ਕਿ ਮੇਰੀਆਂ ਕਮੀਆਂ ਪੂਰੀਆਂ ਨਹੀਂ ਹੋਈਆਂ, ਮੈਨੂੰ ਕਦੇ ਕੁਛ ਕਿਸੇ ਚੀਜ਼ ਦੀ ਕਮੀ, ਕਦੇ ਕਿਸੇ ਚੀਜ਼ ਦੀ ਕਮੀ। ਮੇਰੇ ਕੋਲ ਪੈਸਾ ਧੇਲਾ ਤਾਂ ਬਹੁਤ ਆ ਜਾਂਦਾ ਸੀ, ਪਰ ਮੈਨੂੰ ਕਦੇ ਕਿਸੇ ਨੂੰ ਦੇਣਾ ਪੈਂਦਾ ਸੀ, ਕਦੇ ਕਿਸੇ ਨੂੰ, ਮੇਰੇ ਆਪਦੇ ਕੋਲ ਕੁਝ ਤਾਂ ਰਹਿੰਦਾ ਹੀ ਨਹੀਂ ਸੀ। ਪਰਮਾਤਮਾ ਕਹਿੰਦਾ ਫਿਰ ਹੁਣ ਤੂੰ ਕੀ ਚਾਹੁੰਦਾ? ਉਹ ਕਹਿੰਦਾ ਜੀ ਮੈਂ ਇਹ ਚਾਹੁੰਦਾ ਕਿ ਮੈਨੂੰ ਕਿਸੇ ਨੂੰ ਦੇਣਾ ਨਾ ਪਵੇ ਕੁਝ। ਜੇ ਹੁਣ ਮੈਨੂੰ ਤੁਸੀਂ ਜ਼ਿੰਦਗੀ ਦੇਣੀ ਹੈ, ਇਹੋ ਜਿਹੀ ਜ਼ਿੰਦਗੀ ਦਿਓ ਮੈਨੂੰ ਕਦੇ ਕਿਸੇ ਨੂੰ ਕੁਝ ਦੇਣਾ ਨਾ ਪਵੇ, ਮੇਰੇ ਕੋਲ ਬਸ ਆਈ ਚੱਲੇ, ਮੈਨੂੰ ਮਿਲੀ ਚੱਲੇ, ਕਿਸੇ ਤੋਂ ਕਦੇ ਕਿਸੇ ਤੋਂ ਮੈਨੂੰ ਕੁਝ ਨਾ ਕੁਝ ਮਿਲੀ ਚੱਲੇ, ਪਰ ਮੈਨੂੰ ਕਦੇ ਕਿਸੇ ਨੂੰ ਕੁਝ ਦੇਣਾ ਨਾ ਪਵੇ। ਪਰਮਾਤਮਾ ਕਹਿੰਦਾ ਠੀਕ ਆ ਵੀ ਤੇਰੀ ਦੁਆ ਵੀ ਆਪਾਂ ਮਨਜ਼ੂਰ ਕਰ ਦਿੰਦੇ ਹਾਂ, ਇੱਕ ਵਾਰੀ ਤੈਨੂੰ ਇੱਕ ਮੌਕਾ ਹੋਰ ਦਿੰਦੇ ਆ। ਤੇ ਕਹਿੰਦਾ ਚਲੋ ਠੀਕ ਆ ਵੀ ਤੂੰ ਜਾ ਹੁਣ। ਹੁਣ ਜਿਹੜਾ ਦੂਜਾ ਵਿਅਕਤੀ ਹੁੰਦਾ ਜਿਹੜਾ ਪਰਮਾਤਮਾ ਦਾ ਹਰ ਸਮੇਂ ਸ਼ੁਕਰ ਕਰਦਾ ਰਹਿੰਦਾ, ਉਹਦੀ ਵਾਰੀ ਜਦੋਂ ਆਉਂਦੀ ਆ ਪਰਮਾਤਮਾ ਕਹਿੰਦਾ ਹਾਂ ਵੀ ਦੱਸ ਤੈਨੂੰ ਕੀ ਚਾਹੀਦਾ? ਉਹ ਕਹਿੰਦਾ ਜੀ ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਮੇਰੀ ਜ਼ਿੰਦਗੀ ਦੇ ਵਿੱਚ, ਮੈਂ ਬਹੁਤ ਸੁਖੀ ਸੀ, ਮੇਰਾ ਪਰਿਵਾਰ ਬਹੁਤ ਵਧੀਆ ਸੀ, ਮੈਂ ਵਧੀਆ ਰੋਟੀ ਪਾਣੀ ਖਾਂਦਾ ਸੀ, ਮੇਰੇ ਕੋਲ ਸਭ ਕੁਝ ਸੀ, ਬਸ ਸਿਰਫ ਇੱਕ ਚੀਜ਼ ਦੀ ਥੋੜੀ ਜਿਹੀ ਕਮੀ ਸੀ, ਜੇ ਤੁਸੀਂ ਮੈਨੂੰ ਉਹ ਦੇ ਸਕਦੇ ਹੋ ਤਾਂ ਉਹ ਦੇ ਦਿਓ। ਪਰਮਾਤਮਾ ਕਹਿੰਦਾ ਕਿ ਦੱਸ ਕਿਹੜੀ ਚੀਜ਼ ਦੀ ਕਮੀ ਸੀ? ਉਹ ਕਹਿੰਦਾ ਕਿ ਮੇਰੇ ਘਰ ਦੇ ਉੱਤੇ, ਮੇਰੇ ਦਰ ਦੇ ਉੱਤੇ ਜਦੋਂ ਕਿਤੇ ਕੋਈ ਭਿਖਾਰੀ, ਕੋਈ ਮੰਗਣ ਵਾਲਾ ਜਾਂ ਕੋਈ ਹੋਰ ਜਾਨਵਰ ਆ ਜਾਂਦਾ ਸੀ ਤਾਂ ਮੈਂ ਉਹਨਾਂ ਨੂੰ ਪੇਟ ਭਰ ਕੇ ਖਵਾ ਨਹੀਂ ਸਕਦਾ ਸੀ।
ਮੈਂ ਉਹਨਾਂ ਨੂੰ ਕੁਝ ਨਾ ਕੁਝ ਤਾਂ ਜ਼ਰੂਰ ਦਿੰਦਾ ਸੀ, ਪਰ ਮੇਰੇ ਉਹ ਥੋੜੀ ਜਿਹੀ ਚੀਜ਼ ਦੇਣ ਦੇ ਨਾਲ ਵੀ ਉਹਨਾਂ ਦੇ ਮਨ ਦੀ ਸੰਤੁਸ਼ਟੀ ਨਹੀਂ ਹੁੰਦੀ ਸੀ, ਉਹਨਾਂ ਦਾ ਢਿੱਡ ਭਰਦਾ ਨਹੀਂ ਸੀ। ਮੈਨੂੰ ਜੇ ਤੁਸੀਂ ਕੁਝ ਦੇਣਾ, ਕੁਝ ਇਹੋ ਜਿਹਾ ਬਣਾਓ ਕਿ ਮੇਰੇ ਦਰ ਦੇ ਉੱਤੇ, ਮੇਰੇ ਘਰ ਤੇ ਜਿਹੜਾ ਵੀ ਕੋਈ ਭਿਖਾਰੀ ਜਾਂ ਕੋਈ ਮੰਗਣ ਵਾਲਾ ਜਾਂ ਕੋਈ ਜਾਨਵਰ ਕੋਈ ਆਵੇ, ਮੇਰੇ ਘਰ ਤੋਂ ਪੇਟ ਭਰ ਕੇ ਰੱਜ ਕੇ ਖਾ ਕੇ ਜਾਵੇ, ਖਾਲੀ ਨਾ ਜਾਵੇ, ਆਪਦੀ ਜੇਬ ਦੇ ਵਿੱਚ ਵੀ ਕੁਝ ਨਾ ਕੁਝ ਪਵਾ ਕੇ ਜਾਵੇ। ਤਾਂ ਪਰਮਾਤਮਾ ਕਹਿੰਦਾ ਕਿ ਠੀਕ ਆ ਬਈ, ਕੋਈ ਗੱਲ ਨਹੀਂ, ਤੇਰੀ ਦੁਆ ਵੀ ਮਨਜ਼ੂਰ ਕਰਾਂਗੇ। ਹੁਣ ਦੋਨੇ ਜਣਿਆਂ ਦਾ ਜਨਮ ਉਸੇ ਪਿੰਡ ਵਿੱਚ ਹੋ ਜਾਂਦਾ ਜਿੱਥੇ ਪਹਿਲਾਂ ਹੁੰਦਾ। ਹੁਣ ਦੋਨੇ ਜਣਿਆਂ ਦਾ ਜਦੋਂ ਜਨਮ ਹੁੰਦਾ, ਜਨਮ ਤੋਂ ਬਾਅਦ ਉਹ ਵੱਡੇ ਹੁੰਦੇ ਆ। ਵੱਡੇ ਹੋ ਕੇ ਹੁਣ ਜਿਹੜਾ ਪਹਿਲਾ ਵਿਅਕਤੀ ਹੁੰਦਾ, ਜਿਹੜਾ ਰੋਂਦਾ ਰਹਿੰਦਾ, ਜਿਹੜਾ ਕਹਿੰਦਾ ਮੈਨੂੰ ਕਿਸੇ ਨੂੰ ਕੁਝ ਦੇਣਾ ਹੀ ਨਾ ਪਵੇ, ਮੈਨੂੰ ਆਈ ਚੱਲੇ ਮੇਰੇ ਕੋਲ ਪਰ ਮੈਨੂੰ ਕੁਝ ਦੇਣਾ ਨਾ ਪਵੇ, ਉਹ ਬਣ ਗਿਆ ਉਸ ਪਿੰਡ ਦਾ ਸਭ ਤੋਂ ਵੱਡਾ ਭਿਖਾਰੀ। ਕਿਉਂ? ਕਹਿੰਦਾ ਸੀ ਮੈਨੂੰ ਕੁਝ ਦੇਣਾ ਨਾ ਪਵੇ ਕਿਸੇ ਨੂੰ, ਮੇਰੇ ਕੋਲ ਆਈ ਚੱਲੇ। ਉਹ ਬਣ ਗਿਆ ਉਸ ਪਿੰਡ ਦਾ ਸਭ ਤੋਂ ਵੱਡਾ ਭਿਖਾਰੀ। ਤੇ ਜਿਹੜਾ ਦੂਜਾ ਵਿਅਕਤੀ ਸੀ, ਜਿਹੜਾ ਕਹਿੰਦਾ ਸੀ ਮੈਂ ਪਰਮਾਤਮਾ ਮੇਰੇ ਦਰ ਤੋਂ ਹਰ ਕੋਈ ਰੱਜ ਕੇ ਖਾ ਕੇ ਜਾਵੇ, ਉਹ ਬਣ ਗਿਆ ਉਸ ਪਿੰਡ ਦਾ ਸਭ ਤੋਂ ਅਮੀਰ ਵਿਅਕਤੀ। ਦੋਸਤੋ, ਸ਼ੇਅਰ ਕਰਨ ਵਿੱਚ ਬਲੀਵ ਰੱਖੋ, ਸ਼ੇਅਰ ਕਰਨ ਵਿੱਚ, ਵੰਡ ਕੇ ਚੀਜ਼ ਦੇਣ ਦੇ, ਖਾਣ ਪੀਣ ਵਿੱਚ ਯਕੀਨ ਰੱਖੋ। ਜੇ ਤੁਸੀਂ ਆਪਣੀ ਚੀਜ਼ ਦੇ ਵਿੱਚੋਂ ਦੂਜਿਆਂ ਨੂੰ ਕੁਝ ਦੇ ਦੇਵੋਗੇ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਪਰਮਾਤਮਾ ਤੁਹਾਨੂੰ ਉਸ ਤੋਂ ਵੀ ਵੱਧ ਕੇ ਦੇਵੇਗਾ। ਦੇਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣਾ ਸਭ ਕੁਝ ਦੇ ਦੇਵੋ, ਆਪਣੀ ਚੀਜ਼ ਦੇ ਵਿੱਚੋਂ ਕੋਈ ਨਾ ਕੁਝ ਚੀਜ਼ ਚੀਜ਼ ਵੰਡ ਕੇ ਖਾਵੋ ਤਾਂ ਕਿ ਦੂਜੇ ਨੂੰ ਵੀ ਉਸ ਦਾ ਕੁਝ ਨਾ ਕੁਝ ਸਹਾਰਾ ਮਿਲ ਸਕੇ, ਉਸ ਦਾ ਪੇਟ ਵੀ ਕੁਝ ਭਰ ਸਕੇ। ਇਹ ਨਹੀਂ ਹੈ ਕਿ ਤੁਸੀਂ ਰੋਟੀ ਪਾਣੀ ਦੇਣਾ ਕਿਸੇ ਨੂੰ, ਤੁਸੀਂ ਆਪਦੀ ਨੌਲੇਜ ਵੀ ਦੇ ਸਕਦੇ ਹੋ, ਕਿਸੇ ਨੂੰ ਚੰਗੇ ਰਾਹ ਦੇ ਉੱਤੇ ਪਾਉਣ ਲਈ ਉਸ ਦੀ ਮਦਦ ਵੀ ਕਰ ਸਕਦੇ ਹੋ। ਇਹ ਵੀ ਸਭ ਕੁਝ ਦੇਣਾ ਹੀ ਹੁੰਦਾ। ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਦੂਜੇ ਦੀ ਮਦਦ ਕਰਤੀ, ਇਹ ਵੀ ਬਹੁਤ ਵੱਡੀ ਚੀਜ਼ ਹੁੰਦੀ ਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਣੀ ਇੱਕ ਛੋਟੀ ਜੀ ਮਦਦ ਦੇ ਨਾਲ, ਤੁਹਾਡੀ ਇੱਕ ਛੋਟੀ ਜੀ ਮਦਦ ਦੇ ਨਾਲ ਜੇ ਕਿਸੇ ਦਾ ਇੱਕ ਢਿੱਡ ਭਰ ਜਾਵੇ, ਕਿਸੇ ਦਾ ਪੇਟ ਭਰ ਜਾਵੇ, ਤਾਂ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਮਦਦ ਹੋ ਸਕਦੀ ਆ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।